ਖੱਤਰੀ ਮਹਾਸਭਾ ਵੱਲੋਂ ਪੁਰਾਣਾ ਰਾਜਪੁਰਾ ਨੇੜੇ ਨਗਰ ਖੇੜਾ ਗਊਸ਼ਾਲਾ ਵਿੱਚ ਅੱਖਾਂ ਦਾ ਫਰੀ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਲਗਭਗ ਸੌ ਦੇ ਕਰੀਬ ਮਰੀਜ਼ਾਂ ਨੇ ਫਾਇਦਾ ਉਠਾਇਆ ਅਤੇ ਮੌਕੇ ਤੇ ਜਿਨ੍ਹਾਂ ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਹੋਣੇ ਹਨ, ਉਹਨਾਂ ਦੇ ਫਾਰਮ ਵੀ ਭਰੇ ਗਏ। ਇਸ ਮੌਕੇ ਤੇ ਪੰਮੀ ਸਹਿਗਲ ਅਤੇ ਦਲਿਤ ਨੇਤਾ ਸੁਖਜਿੰਦਰ ਸਿੰਘ ਸੁੱਖੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਪੰਮੀ ਸਹਿਗਲ ਅਤੇ ਸੁਖਜਿੰਦਰ ਸਿੰਘ ਸੁੱਖੀ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਪੂਰੀ ਰਿਪੋਰਟ ਦੇ ਵਿੱਚ।
ਅ, ਮੇਰਾ ਨਾਮ ਸੁਖਜਿੰਦਰ ਸੁੱਖੀ ਹੈ, ਪ੍ਰਧਾਨ ਜੈਪੀ ਮੰਚ। ਤੇ ਅੱਜ ਇੱਥੇ ਅਸੀਂ ਜਿਹੜਾ ਬਹੁਤ ਇੱਕ ਵਧੀਆ ਉਪਰਾਲਾ ਖੱਤਰੀ ਵੈਲਫੇਅਰ ਗਰੁੱਪ ਵੱਲੋਂ ਕੀਤਾ ਗਿਆ ਹੈ, ਮੇਰੇ ਵੱਡੇ ਵੀਰ ਸੰਜੇ ਕੱਕੜ ਜੀ ਦੀ ਅਗਵਾਈ ਵਿੱਚ, ਤੇ ਅਸੀਂ ਇਹਨਾਂ ਨੂੰ ਜਿਹੜੀ ਆ ਮੁਬਾਰਕਬਾਦ ਦੇਣਾ ਚਾਹੁੰਦੇ ਆ। ਤੇ ਨਾਲ ਹੀ ਅਸੀਂ ਇਹਨਾਂ ਦੇ ਨਾਲ ਜਿਹੜੇ ਉਪਰਾਲੇ ਦੇ ਵਿੱਚ ਅਸੀਂ ਇਹਨਾਂ ਨੂੰ ਮੁਬਾਰਕਬਾਦ ਦੇ ਨਾਲ ਇਹ ਵੀ ਬੇਨਤੀ ਕਰਨਾ ਚਾਹਾਂਗੇ, ਅਗਲੀ ਵਾਰ ਇਸ ਤਰ੍ਹਾਂ ਦਾ ਜਦ ਵੀ ਉਪਰਾਲਾ ਹੁੰਦਾ, ਇਹ ਸਾਡੇ ਵਰਗੀ ਜਿਹੜੀ ਸੰਸਥਾਵਾਂ ਆ, ਉਹਨਾਂ ਨਾਲ ਵੀ ਤਾਲਮੇਲ ਕਰੇ ਤੇ ਅਸੀਂ ਇਹਨਾਂ ਦੇ ਨਾਲ ਇਸ ਜਿਹੜੇ ਨੇਕ ਉਪਰਾਲੇ 'ਚ ਸਹਿਯੋਗ ਪਾ ਸਕੀਏ। ਇਹੀ ਗੱਲ ਕਹਿੰਦਾ ਹੋਇਆ ਮੈਂ ਦੁਬਾਰਾ ਇਹ ਪੂਰੀ ਸੰਸਥਾ ਦੇ ਮੈਂਬਰਾਂ ਨੂੰ, ਸੰਜੇ ਵੀਰ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਜੈ ਭੀਮ।
ਲੋਕ ਭਲਾਈ ਦਾ ਕੰਮ ਕਰਦੀ ਆ ਰਹੀ ਹੈ। ਸਾਡਾ ਇਹ ਅੱਜ ਅੱਖਾਂ ਦਾ ਦੂਸਰਾ ਚੈੱਕਅਪ ਤੇ ਆਪਰੇਸ਼ਨ ਕੈਂਪ ਹੈ। ਇੱਕ ਸਾਲ ਪਹਿਲਾਂ ਵੀ ਅਸੀਂ ਇਹੋ ਜਿਹਾ ਕੈਂਪ ਲਗਾਇਆ ਸੀ। ਅੰਬਾਲਾ ਤੋਂ ਟੀਮ ਆਈ ਸੀ, ਸੱਤਰ ਬੰਦਿਆਂ ਦਾ ਆਈ ਆਪਰੇਸ਼ਨ ਹੋਇਆ ਸੀ, ਚਾਰ ਸੌ ਬੰਦਿਆਂ ਦਾ ਚੈੱਕਅਪ ਹੋਇਆ ਸੀ, ਚਾਰ ਸੌ ਬੰਦਿਆਂ ਨੂੰ ਸਪੈਕਸ ਦਿੱਤੀਆਂ ਗਈਆਂ, ਦਵਾਈ ਦਿੱਤੀ ਗਈ। ਅੱਜ ਵੀ ਇੱਥੇ ਚਾਰ ਸੌ ਬੰਦਾ ਹੁਣ ਤੱਕ ਰਜਿਸਟਰ ਹੋ ਚੁੱਕਾ ਹੈ ਅਤੇ ਉਹਨਾਂ ਨੂੰ ਸਾਰਿਆਂ ਨੂੰ ਚੈੱਕਅਪ ਕਰਿਆ ਜਾ ਰਿਹਾ ਹੈ। ਜਿਨ੍ਹਾਂ ਨੂੰ ਲੈਂਸ ਦੀ ਲੋੜ ਹੈ, ਉਹਨਾਂ ਦੇ ਲੈਂਸ ਪਵਾਏ ਜਾਣਗੇ। ਆਹ ਮਿਸ਼ਨ ਹਸਪਤਾਲ ਦੀ ਟੀਮ ਉਹਨਾਂ ਨੂੰ ਆਪਣੀ ਬੱਸ ਲੈ ਕੇ ਅੰਬਾਲਾ ਜਾਏਗੀ, ਉੱਥੋਂ ਆਪਰੇਸ਼ਨ ਕਰਾ ਕੇ ਕੱਲ੍ਹ ਸਵੇਰੇ ਛੱਡ ਕੇ ਜਾਏਗੀ। ਜਿਨ੍ਹਾਂ ਦਾ ਆਪਰੇਸ਼ਨ ਨਹੀਂ ਹੋਣਾ, ਜਿਹਨਾਂ ਦੇ ਲੈਂਸ ਅ, ਐਨਕਾਂ ਲੱਗਣੀਆਂ, ਉਹਨਾਂ ਨੂੰ ਐਨਕਾਂ ਮਿਲ ਰਹੀ ਹੈ। ਜਿਨ੍ਹਾਂ ਨੂੰ ਦਵਾਈ ਚਾਹੀਦੀ, ਦਵਾਈ ਮਿਲ ਰਹੀ ਹੈ। ਉਹ ਸਾਰੇ ਹੀ ਜਿੰਨੇ ਪੇਸ਼ੈਂਟ ਆਏ ਹੈ, ਉਹਨਾਂ ਨੂੰ ਸਵੇਰ ਤੋਂ ਚਾਹ ਪ੍ਰਸ਼ਾਦ ਦਾ ਲੰਗਰ ਅਤੇ ਲੰਗਰ ਪ੍ਰਸ਼ਾਦਾ ਛਕਾ ਕੇ ਅ, ਸੇਵਾ ਕਰੀ ਜਾ ਰਹੀ ਹੈ। ਖੱਤਰੀ ਵਾਲੇ ਸੁਸਾਇਟੀ ਨੇ ਇਹੋ ਜਿਹੇ ਚਾਰ ਪੰਜ ਕੈਂਪ ਹੋਰ ਲਗਾਏ ਹੈ। ਮੈਡੀਕਲ ਕੈਂਪ ਲਗਾਇਆ ਸੀ, ਜਿਸ ਦਾ ਦਵਾਈਆਂ, ਟੈਸਟ ਸਭ ਫ੍ਰੀ ਕਰੇ ਗਏ ਸੀ। ਨੀਲਮ ਹਸਪਤਾਲ ਦੀ ਟੀਮ ਆਈ ਸੀ। ਇਹੋ ਜਿਹੇ ਅ, ਜੇ ਸਾਡੇ ਕੋਲ ਇੱਥੇ ਵੀਲ ਚੇਅਰ, ਬੈੱਡ ਔਰ ਗੱਦੇ, ਜਿਤਨੇ ਵੀ ਮਰੀਜ਼ਾਂ ਦੇ ਸਮਾਨ ਘਰ ਵਿੱਚ ਯੂਜ਼ ਕਰਨੇ ਚਾਹੀਦੇ ਆ, ਉਹ ਸਾਰਾ ਇੱਥੇ ਪਿਆ ਹੈ। ਜਿਸ ਕੀ ਜ਼ਰੂਰਤ ਹੈ, ਉਹ ਲੈ ਜਾਂਦਾ ਹੈ, ਸਾਨੂੰ ਵਾਪਸ ਕਰ ਦਿੰਦਾ ਯੂਜ਼ ਕਰਕੇ। ਅ, ਔਰ ਸ- ਅਸੀਂ ਉਮੀਦ ਕਰਦੇ ਹਾਂ ਸਾਡੀ ਸੁਸਾਇਟੀ ਦੇ ਮੈਂਬਰ ਹੋਰ ਵੀ ਅੱਗੋਂ ਵੀ ਵੱਧ ਚੜ੍ਹ ਕੇ ਇਸ ਕੰਮ 'ਚ ਹਿੱਸਾ ਲੈਣਗੇ ਤੇ ਲੋਕ ਭਲਾਈ ਦਾ ਕੰਮ ਕਰਨਗੇ। ਧੰਨਵਾਦ।